ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸਤ ਕਰਤਾਰ ਦੀ ਤੇ ਆਵਾਜ਼ ਆਪ ਸੁਣਦੇ ਹਾਂ ਲੇਖਕ ਬਲਵੰਤ ਗਾਰਗੀ ਜੀ ਦੀ ਇੱਕ ਹੋਰ ਕਹਾਣੀ ਮਨੋਂ ਦੀਆਂ ਜਰਾਬਾਂ ਜਦੋਂ ਮੇਰੀ ਅਮਰੀਕਨ بیوی ਦੇ ਪਹਿਲਾ ਬੱਚਾ ਹੋਇਆ ਤਾਂ ਸੇਕ ਆਇਆ ਰੱਖ ਲਈ ਮੁਸ਼ਕੀ ਰੰਗ ਦੇ ਗੁੰਮੇ ਸਰੀਰ ਵਾਲੀ ਪੰਜਾਬਣ ਉਸ ਦਾ ਨਾਂ ਪਤਾ ਨਹੀਂ ਕੀ ਸੀ ਪਰ ਉਹ ਆਪਣੇ ਆਪ ਨੂੰ ਮਲਕਾ ਖਵਾਉਂਦੇ ਸੀ ਬੱਚਾ ਹੋਣ ਤੋਂ 3 ਮਹੀਨੇ ਪਹਿਲਾਂ ਹੀ ਅਸੀਂ ਚੰਡੀਗੜ੍ਹ ਦੇ ਸਾਰੇ ਦੋਸਤਾਂ ਨੂੰ ਆਇਆ ਟੁੰਡਣ ਲਈ ਆਖ ਦਿੱਤਾ ਸੀ ਇਸ ਸ਼ਹਿਰ ਵਿੱਚ ਹਰ ਚੀਜ਼ ਦੀ ਥੋੜ ਹੈ ਦੁੱਧ ਖੰਡ ਨੌਕਰ فاਸਲੇ ਲੰਮੇ ਤੇ ਵਸੀਲੇ ਘੱਟ ਬੱਚੇ ਨੂੰ ਪਾਲਣ ਲਈ ਪਿੰਡਾਂ ਵਿਸਤਾਂ ਨਣਦਾਂ ਪਰਜਾਈਆਂ ਹੁੰਦੀਆਂ ਹਨ ਪਰ ਇਸ ਸੀਮਿੰਟ ਦੇ ਸ਼ਹਿਰ ਵਿੱਚ ਮੇਲਾ ਤੱਕ ਕੋਈ ਰਿਸ਼ਤੇਦਾਰ ਨਹੀਂ ਲੱਭਦਾ ਮਲਕਾ ਪਹਿਲੇ ਦਿਨ ਹੀ ਕੋੜ ਮਿਲ ਗਈ ਇੱਕ ਹਫ਼ਤੇ ਵਿੱਚ ਉਸਨੇ ਆਪਣੇ ਉਦਾਰਤਾ ਨਾਲ ਸਾਨੂੰ ਸਾਰਿਆਂ ਨੂੰ ਮੋਲਿਆ ਉਹ ਸਿਰਫ ਬੱਚੇ ਨੂੰ ਨਹਾਉਂਦੀ ਧਵਾਉਂਦੀ ਤੇ ਖਿਡਾਉਂਦੀ ਹੀ ਨਹੀਂ ਸੀ ਸਗੋਂ ਰਸੋਈ ਵਿੱਚ ਜਾ ਕੇ ਮੇਰੀ بیوی ਲਈ ਆਮਲੇਟ ਜਾਂ ਮੇਰੇ ਲਈ ਮੂਲੀਆਂ ਵਾਲੇ ਪਰੌਂਠੇ ਵੀ ਪਕਾ ਦਿੰਦੀ ਘੰਟਿਆਂ ਵੱਧੀ ਉਹ ਬੱਚੇ ਨੂੰ ਲੋਰੀਆਂ ਦਿੰਦੀ ਮਨੂ ਰਾਜਾ ਅਮਰੀਕਾ ਜਾਏਗਾ ਅੰਗਰੇਜ਼ੀ ਬੋਲੇਗਾ ਅਮਰੀਕਾ ਤੋਂ ਨਾਨੀ ਨੇ ਕੀ ਭੇਜਿਆ ਇਹ ਚੁੰਗਣੇ ਤੇ ਪੋਤੜੇ ਉਹ ਲਾਡ ਕਰਦੇ ਆ ਉਸ ਦਾ ਮੱਥਾ ਚੁੰੁੰਦੇ ਗੱਲਾਂ ਚੁੰੁੰਦੇ ਤੋਨੇ ਚੁੰੁੰਦੇ ਤੇ ਨਿੱਕੇ ਨਿੱਕੇ ਪੈਰ ਚੁੰਮਦੇ ਮੇਰੀ بیوی ਨੂੰ ਪੰਜਾਬੀ ਨਹੀਂ ਸਿਉਂਦੀ ਤੇ ਮਲਕਾਂ ਨੂੰ ਅੰਗਰੇਜ਼ੀ ਬੱਚਾ ਦੋਹਾਂ ਦੀ ਸਾਂਝੀ ਭਾਸ਼ਾ ਬਣ ਗਿਆ ਮਨ ਨੂੰ ਸਾਹਮਣੇ ਲਿਟਾ ਕੇ ਉਹ ਦੋਵੇਂ ਗੱਲਾਂ ਕਰਦੀਆਂ ਉੱਚੀ ਉੱਚੀ ਹਸਦੀਆਂ ਇਹਨਾਂ ਗੱਲਾਂ ਦਾ ਅਰਥ ਭਾਵ ਬੁੱਧੇ ਨੂੰ ਤੁੰਬਣ ਦੀ ਥਾਂ ਦਿਲ ਨੂੰ ਟੁਕਦਾ ਸੀ ਉਹ ਆਪਣੇ ਆਪਣੇ ਭਾਸ਼ਾ ਵਿੱਚ ਇਸ ਤਰ੍ਹਾਂ ਗੱਲਾਂ ਕਰਦੀਆਂ ਜਿਵੇਂ ਦੋ ਬੋਲੇ ਯਾਰ ਗੱਲਾਂ ਕਰ ਰਹੇ ਹੋਣ ਮਲਕਾ ਮੀਮ ਸਾਹਿਬ ਬੱਚੇ ਨੂੰ ਮੋٹے ਕੱਪੜੇ ਪਾਇਆ ਕਰੋ ਕਮਰਾ ਠੰਡਾ ਹੈ ਬੀਵੀ ਹਾਂ ਬਠੰਡਾ ਨਹੀਂ ਜਾਣਾ ਉੱਥੇ ਬਹੁਤ ਰੇਤਾ ਤੇ ਮਿੱਟੀ ਹੈ ਮਲਕਾ ਲੈ ਆਓ ਕੈਂਚੀ ਮੈਂ ਇਸੇ ਨਿੱਕੇ ਨਿੱਕੇ ਨੋਅ ਕੱਟਦਿਆਂ ਬੀਬੀ ਜ਼ਰੂਰ ਸਿਰਫ ਦੋ ਅੰਡੇ ਮਲਕਾ ਮੈਂ ਕਦੇ ਕਿਸੇ ਦੇ ਘਰ ਆਇਆ ਦਾ ਕੰਮ ਨਹੀਂ ਕੀਤਾ ਉਹਨਾਂ ਨੂੰ ਗੁਜ਼ਰੇਆਂ 7 ਸਾਲ ਹੋ ਗਏ ਤਹਿਸੀਲਦਾਰ ਸਨ ਮੈਂ ਦੂਜੇ ਵਿਆਹ ਦੀ ਸਾਂ ਬੜਾ ਪਿਆਰ ਕਰਦੇ ਸਨ ਮੇਰੀਆਂ ਦੋ ਧੀਆ ਪਹਿਲੇ ਵਿਆਹ ਦੀਆਂ ਹਨ ਜੋ ਗਏ ਆਈਆਂ ਗਈਆਂ ਹੁਣ ਬਸ ਆਪਣੇ ਇੰਨੋਂ ਜਾਇਆ 12 ਵਰਿਆਂ ਦਾ ਪੁੱਤ ਬੀਬੀ ਹੱਥ ਲਾ ਕੇ ਤੇਰੇ ਵਾਲ ਬੜੇ ਕਾਲੇ ਨੇ ਮਲਕਾ ਦੇਸੀ ਘਿਓ ਨਾਲ ਚਾਸਦੀਆਂ ਤੁਸੀਂ ਵਾਲਾ ਨੂੰ ਕਿਉਂ ਨਹੀਂ ਲਾਉਂਦੇ ਬੀਬੀ ਗਿਓ ਅਸੀਂ ਅਮਰੀਕਾ ਵਿੱਚ ਬਟਰ ਖਾਂਦੇ ਆ ਗਿਓ ਨਹੀਂ ਮਲਕਾ ਹੱਸਣ ਲੱਗਦੀ ਕਿ ਮੇਮ ਸਾਹਿਬ ਨੂੰ ਕਿਉਂ ਵੀ ਨਹੀਂ ਬੋਲਣਾ ਆਉਂਦਾ ਉਸ ਨੂੰ ਵੀ ਗਿਓ ਆਖਦੇ ਹਨ ਇਹਨਾਂ ਮੇਮਾਂ ਦੇ ਸੰਗ ਵਿੱਚ ਕੱਗਾ ਹੈ ਹੀ ਨਹੀਂ। ਇਹ ਕੀ ਕਰਦੀਆਂ ਹੋਣਗੀਆਂ ਵਿਚਾਰੀਆਂ। ਬੜੀਆਂ ਸਿੱਧੀਆਂ ਨੇ ਕਿਉਂ ਦਾ ਹੀ ਨਹੀਂ ਪਤਾ। ਮੇਰੀ بیوی ਸੋਚਦੇ ਮਲਕਾ ਬੜੀ ਭੋਲੀ ਹੈ। ਵਾਲਾ ਨੂੰ ਸ਼ੈਂਪੂ ਤੇ ਹੈਰ ਕੰਡੀਸ਼ਨਰ ਦੇ ਥਾਂ ਕਿਉਂ ਨਾਲ ਚੋਪੜ ਕੇ ਗੁਜ਼ਾਰਾ ਕਰਦੀ ਹੈ ਵਿਚਾਰੀ। ਫੇਰ ਦੋਵੇਂ ਮਨੂ ਦੀਆਂ ਗੱਲਾਂ ਕਰਦੀਆਂ। ਮਲਕਾ ਮਨੂ ਦੇ ਕੁਤਕੁਤਾਈਆਂ ਕੱਢਦੀ ਤੇ ਮਨੂ ਦੇ ਮੇਮ ਸਾਹਿਬ ਤੇ ਮਲਕਾ ਉੱਚੀ ਉੱਚੀ ਹੱਸਦੀ। ਮਾਲਕਾ ਸਵੇਰੇ 8 ਵਜੇ ਆਉਂਦੀ ਤੇ ਰਾਤ ਦੇ 8 ਵਜੇ ਚਲੀ ਜਾਂਦੀ ਸਾਰਾ ਦਿਨ ਉਸ ਦੀਆਂ ਪਰਮੇ ਸ਼ਖਸ਼ੀਅਤ ਨਾਲ ਘਰ ਪਰਿਆ ਰਹਿੰਦਾ ਇਓਂ ਲੱਗਦਾ ਕਿ ਜਿਵੇਂ ਉਹ ਹਰ ਕਮਰੇ ਵਿੱਚ ਹੋਵੇ ਉਹ ਚਾਹ ਤੇ ਰੋਟੀ ਵੀ ਸਾਡੇ ਕੋਲ ਹੀ ਖਾਂਦੀ ਸਾਡਾ ਪਹਾੜੀ ਨੌਕਰ ਪੀਪ ਸਿੰਘ ਜਿਸ ਨੇ ਫੌਜ ਵਿੱਚ ਨੌਕਰੀ ਕੀਤੀ ਸੀ ਬੇਹੱਦ ਜੱਲਾ ਤੇ ਚਿੜਚਿੜਾ ਸੀ ਸ਼ਾਇਨੇ ਸੇ ਕਰਕੇ ਉਸਨੂੰ ਫੌਜ ਵਿੱਚੋਂ ਛੁੱਟੀ ਮਿਲ ਗਈ ਸੀ। ਉਸਨੇ ਇੱਕੋ ਸਿਫਤ ਸੀ ਕਿ ਖਾਣਾ ਚੰਗਾ ਬਣਾਉਣਾ। ਜਦੋਂ ਉਸਨੂੰ ਮਲਕਾ ਲਈ ਤਿੰਨ ਵਾਰ ਚਾਹ ਤੇ ਰੋਟੀ ਪਕਾਉਣੀ ਪਈ ਤਾਂ ਉਸਦਾ ਮિજાਜ ਹੋਰ ਵੀ ਚੜਚੜਾ ਹੋ ਗਿਆ। ਉਹ ਠੰਡੀ ਚਾਹ ਤੇ ਮੋਤੀਆਂ ਰੋਟੀਆਂ ਥੱਪ ਕੇ ਮਲਕਾ ਅੱਗੇ ਰੱਖ ਦਿੰਦਾ। ਸਾਨੂੰ ਇਹ ਗੱਲ ਬੁਰੀ ਲੱਗਦੀ। ਪੀਪ ਸਿੰਘ ਆਖਦਾ, "ਸਾਹਿਬ, ਨੌਕਰਾਨੀ ਦਾ ਮિજાਜ ਵਿਗੜ ਗਿਆ।" 10 ਰੋਟੀਆਂ ਖਾਂਦੀ ਐ ਹਰ ਵਕਤ ਚਾਹ ਹਮਨੇ ਕਦੀ ਐਸੀ ਆਇਆ ਨਹੀਂ ਦੇਖੀ ਜਦੋਂ ਮੈਂ ਆਖਦਾ ਕਿ ਅੱਛਾ ਉਹ ਖੁਦ ਪਕਾ ਲਏਗੀ ਤਾਂ ਪੀਪ ਸਿੰਘ ਦੇ ਮੱਥੇ ਉੱਤੇ ਇੱਕ ਤਿਉੜੀ ਹੋਰ ਵੱਜ ਜਾਂਦੀ ਉਹ ਬੋਲਦਾ ਤੁਸੀਂ ਕਰ ਲੁਟਾਰੇ ਹੋ ਖੁਦ ਪਕਾਏਗੀ ਤਾਂ ਤੁਹਾਨੂੰ ਕੀ ਖਵਾਵਾਂਗਾ ਤੁਹਾਡਾ ਹੁਕਮ ਹੈ ਤਾਂ ਮੈਂ ਹੀ ਪਕਾ ਦੇਵਾਂਗਾ ਪਰ ਸਾਹਿਬ ਗੱਲ ਸੱਚੀ ਹੈ ਕਿ ਔਰਤ ਚੰਗੇ ਨਹੀਂ ਇਹ ਮਤਲਬ ਇਸ ਦੇ ਬਾਰੇ ਚੰਗੀਆਂ ਗੱਲਾਂ ਨਹੀਂ ਸੁਣੀਆਂ ਲੋਕ ਕਹਿੰਦੇ ਹਨ ਕਿ ਖਾਵਨ ਦੇ ਮਰਨ ਪਿੱਛੋਂ ਆਪਣੇ ਦੇਵਰ ਨਾਲ ਰਹਿੰਦੀ ਸੀ ਤੇ ਉਸ ਨੂੰ ਵੀ ਖਾ ਗਈ ਮੈਂ ਗੱਲ ਮੁਕਾਈ ਤੈਨੂੰ ਕੀ ਲੋਕ ਐਵੇਂ ਗੱਲਾਂ ਕਰਦੇ ਹਨ ਪੀਪ ਸਿੰਘ ਦੇ ਮਨ ਦੀ ਗੰਢ ਫਿਰ ਵੀ ਨਾ ਖੁੱਲੀ ਦੋਹਾ ਵਿੱਚ ਕੁੱਤੇ ਦੇ ਬਿੱਲੇ ਵਾਲਾ ਵੈਰ ਸੀ ਸਾਡੇ ਘਰ ਕੋਈ ਪਾਰਟੀ ਹੁੰਦੀ ਤਾਂ ਮਨੂ ਦੀ ਦੇਖਪਾਲ ਲਈ ਮਲਕਾ ਸਾਡੇ ਘਰ ਹੀ ਰਹਿ ਜਾਂਦੀ ਤੇ ਦੂਜੇ ਕਮਰੇ ਵਿੱਚ ਮਨੂ ਦੇ ਨਾਲ ਸੌਂਦੀ ਮੂਹ ਹਨੇਰੇ 6 ਵਜੇ ਉੱਠ ਕੇ ਉਹ ਮਨੂ ਨੂੰ ਹੰਗੂੜੇ ਵਿੱਚ ਸੁੱਤਾ ਛੱਡ ਕੇ ਆਪਣੇ ਘਰ ਜਾਂਦੀ ਆਪਣੇ ਪੁੱਤ ਨੂੰ ਤਿਆਰ ਕਰਕੇ ਤੇ ਸਕੂਲ ਪੇਜ ਕੇ ਅਤੇ ਖੁਦ ਤਿਆਰ ਹੋ ਕੇ 9 ਵਜੇ ਆ ਜਾਂਦੀ ਕਿਸੇ ਕਿਸੇ ਵੇਲੇ ਉਹ ਦਿਨੋਂ ਵੀ ਆਪਣੇ ਕਾਰੇ ਕੱਦਾ ਫੇਰਾ ਮਾਰਦੀ ਜੇ ਮਲਕਾ ਨੂੰ ਸਾਡੇ ਘਰ ਕੰਮ ਕਰਦੇ ਆ ਚਿਰ ਹੋ ਜਾਂਦਾ ਤਾਂ ਉਸ ਦਾ ਪੁੱਤ ਉਸ ਨੂੰ ਲੈ ਨਾ ਜਾਂਦਾ 12 ਵਰਿਆ ਦਾ ਆਵਾਰਾ ਜਿਹਾ ਮੁੰਡਾ ਜਿਸ ਦੇ ਤੇੜ ਧਾਰੀਆਂ ਵਾਲੀ ਨਿੱਕਰ ਹੁੰਦੀ ਤੇ ਅੱਖਾਂ ਵਿੱਚ ਬਗਾਵਤ ਉਹ ਬਾਹਰ ਹੀ ਰਹਿੰਦਾ ਜਦੋਂ ਉਸ ਦੀ ਮਾਂ ਕਾਲੀ ਕਾਲੀ ਕੰਮ ਮੁਗਾ ਚੁੱਕਦੇ ਉਸੇ ਨਾਲ ਮੁੜ ਜਾਂਦਾ ਪੀਪ ਸਿੰਘ ਆਖਦਾ ਸਾਹਿਬ ਇਹ ਔਰਤ ਬਹੁਤ ਚਲਾਕ ਹੈ ਭਰੋਸੇ ਦੇ ਕਾਬਿਲ ਨਹੀਂ ਜਦੋਂ ਦੁਆਈ ਹੈ ਰਸੋਈ ਵਿੱਚ ਦੁੱਗਣਾ ਖਰਚ ਹੁੰਦਾ ਹੈ ਮੇਰਾ ਤਾਂ ਦਿਲ ਜਲਦਾ ਹੈ ਕੀ ਆਖਾਂ ਮੈਂ ਇਹਨਾਂ ਗੱਲਾਂ ਦਾ ਕੋਈ ਜਵਾਬ ਨਾ ਦਿੰਦਾ ਇਹ ਸੱਚ ਗੱਲ ਸੀ ਕਿ ਖਰਚ ਵੱਧ ਗਿਆ ਸੀ ਪਰ ਇਸ ਦਾ ਕੀ ਇਲਾਜ ਇੱਕ ਸوير ਪੀਪ ਸਿੰਘ ਰਸੋਈ ਵਿੱਚ ਉੱਚੀ ਉੱਚੀ ਬੋਲ ਰਿਹਾ ਸੀ ਮੇਰੀ بیوی ਉੱਠ ਕੇ ਮਨੋਂ ਦੇ ਕਮਰੇ ਵਿੱਚ ਗਈ ਉਹ ਪੰਘੂੜੇ ਵਿੱਚ ਸੁੱਤਾ ਪਿਆ ਸੀ ਮਲਕਾ ਮੋਹ ਨਰੇ ਹੀ ਚਲੀ ਗਈ ਸੀ ਫੇਰ ਬੀਬੀ ਰਸੋਈ ਵਿੱਚ ਗਈ ਤੇ ਦੌੜਦੀ ਹੋਈ ਮੇਰੇ ਕੋਲ ਆਈ ਤੇ ਆਖਣ ਲੱਗੀ ਰਾਤ ਕੋਈ ਚੋਰ ਰਸੋਈ ਵਿੱਚ ਆਇਆ ਖੰਡ ਤੇ ਘਿਓ ਵਾਲੇ ਡੱਬੇ ਖੁੱਲ੍ਹੇ ਪਏ ਹਨ ਆਟਾ ਡੁੱਲਿਆ ਪਿਆ ਹੈ ਮੈਂ ਉઠਿਆ ਤੇ ਰਸੋਈ ਵਿੱਚ ਗਿਆ ਪੀਪ ਸਿੰਘ ਨੇ ਆਖਿਆ ਲਓ ਦੇਖੋ ਸਭ ਚੀਜ਼ਾਂ ਘਿਓ ਦਾ ਅੱਧਾ ਡੱਬਾ ਖਾਲੀ ਦਾ ਸੇਰ ਆਟਾ ਗਾਇਬ ਖਾਂਡ ਦਾ ਪਤਾ ਹੀ ਨਹੀਂ ਤੇ ਦਾਲ ਦੇ ਦਾਣੇ ਦੇਖੋ ਇੱਥੋਂ ਮਨੂ ਦੇ ਬੈਡਰੂਮ ਨੂੰ ਜਾਂਦੇ ਹਨ ਉਹ ਚੁੜੇਲ ਸਭ ਕੁਝ ਉਡਾ ਲੈ ਗਈ ਉਸ ਦੇ ਚਿਹਰੇ ਉੱਤੇ ਸੌਲੀ ਮੁਸਕਣੀ ਸੀ ਜਿਵੇਂ ਆਖਰਿਆ ਹੋਵੇ ਮੈਂ ਤੁਹਾਨੂੰ ਦੱਸਿਆ ਨਹੀਂ ਸੀ ਕਿ ਔਰਤ ਚੋਰ ਹੈ ਮੇਰੀ بیوی ਤੇ ਮੈਂ ਦਾਲ ਦੇ ਦਾਣਿਆਂ ਦੀ ਪਗਡੰਡੀ ਤੇ ਤੁਰਦੇ ਮਨੂ ਦੇ ਬੈਡਰੂਮ ਵਿੱਚ ਪਹੁੰਚੇ ਉੱਥੇ ਜਾ ਕੇ ਦਾਲ ਗਵਾਚ ਗਈ ਫੇਰ ਸੀ ਖਿੜਕੀ ਕੋਲ ਕੁਝ ਖੰਡ ਤੇ ਦਾਲ ਦੇ ਦਾਣੇ ਦੇਖੇ ਬਾਹਰ ਸਿਰ ਕੱਢਿਆ ਤਾਂ ਉੱਥੇ ਵੀ ਕੁਝ ਦਾਣੇ ਖਿਲਰੇ ਹੋਏ ਸਨ ਚੋਰ ਦੀ ਪੈੜ ਕੱਢ ਲਈ ਸਾਰੀ ਗੱਲ ਸਮਝ ਆ ਗਈ ਮਲਕਾ ਨੇ ਤੜਕੇ ਤੜਕੇ ਰਸੋਈ ਵਿੱਚੋਂ ਚੀਜ਼ਾਂ ਚੁੱਕੀਆਂ ਤੇ ਬੈਡਰੂਮ ਵਿੱਚ ਲਿ ਜਾ ਕੇ ਖਿੜਕੀ ਵਿੱਚੋਂ ਆਪਣੇ ਪੁੱਤ ਨੂੰ ਕੋਟੀਆਂ ਫੜਾ ਦਿੱਤੀਆਂ ਜੋ ਉਸ ਨੂੰ ਲੈਣ ਆਇਆ ਸੀ ਦੋਵੇਂ ਮਾਂ ਪੁੱਤ ਚਲੇ ਗਏ ਮਨੋਂ ਪੰਗੋੜੇ ਵਿੱਚ ਸੁੱਤਾ ਪਿਆ ਰਿਹਾ। ਮੇਰੀ بیوی ਨੇ ਆਖਿਆ ਤੜਕੇ ਤੜਕੇ ਰਸੋਈ ਵਿੱਚ ਕੁਝ ਖੜਕਾ ਜਿਹਾ ਹੋਇਆ ਸੀ। ਮੈਂ ਸਮਝੇ ਬਿੱਲੀ ਹੋਣੀ ਹੈ। ਇਤਨੇ ਵਿੱਚ ਖੜਕਾ ਬੰਦ ਹੋ ਗਿਆ ਤੇ ਮੈਂ ਫਿਰ ਸੌ ਗਈ। ਇਹ ਨਹੀਂ ਸੀ ਪਤਕਾ ਕਿ ਮਲਕਾ ਚੀਜ਼ਾਂ ਚੁਰਾ ਰਹੀ ਹੈ। ਮੇਰੇ بیوی ਨੂੰ ਬਹੁਤ ਗੁੱਸਾ ਆਇਆ। ਜਿਸ ਆਇਆ ਨੂੰ ਉਹ ਇਮਾਨਦਾਰ ਸਮਝਦੀ ਸੀ ਉਹ ਚੋਰ ਨਿਕਲੀ। ਸਿਰਫ ਚੀਜ਼ਾਂ ਜਾਣ ਦਾ ਗਮ ਨਹੀਂ ਸੀ ਵੱਡਾ ਗਮ ਇਹ ਸੀ ਕਿ ਉਸਨੇ ਵਿਸ਼ਵਾਸ ਘਾਤ ਕੀਤਾ ਅਜੇਹੀ ਝੂਠੀ ਔਰਤ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਕਮਿਨੀ ਧੋਖੇਬਾਜ਼ ਗਦਾਰ ਉਸੇ ਥਾਂ ਜੇਲ੍ਹ ਵਿੱਚ ਹੈ ਕਿਸੇ ਸ਼ਰੀਫ ਘਰ ਵਿੱਚ ਨਹੀਂ ਇਹ ਗੱਲ ਸੋਚ ਕੇ ਮੇਰੀ بیوی ਨੇ ਮੇਰੇ ਨਾਲ ਸਲਾਹ ਕੀਤੀ ਕਿ ਅਸੀਂ ਥਾਣੇ ਇਤਲਾ ਦੇ ਕੇ ਇਸ ਮਕਾਰ ਔਰਤ ਨੂੰ ਗ੍ਰਿਫਤਾਰ ਕਰਵਾਈਏ ਅਸੀਂ ਚੀਜ਼ਾਂ ਦੀ ਪਹਿਰੇ ਤਿਆਰ ਕਰਨ ਲੱਗੇ ਸਾਰੇ ਸਮੂਹ ਸਾਡੇ ਕੋਲ ਸਨ ਠਾੜੇਦਾਰ ਨੂੰ ਕਹਿ ਕੇ ਛਾਪਾ ਮਰਵਾਵਾਂਗੇ ਤਾਂ ਸਾਰੀਆਂ ਚੀਜ਼ਾਂ ਉਸ ਦੇ ਘਰੋਂ ਨਿਕਲ ਆਉਣਗੀਆਂ ਇਤਨੇ ਵਿੱਚ ਮਲਕਾ ਆ ਗਈ ਹਮੇਸ਼ਾ ਵਾਂਗ ਨਰੋਈ ਤੇ ਫੁਰਤੀਲੀ ਆਉਣਸਾਰ ਪਾਣੀ ਗਰਮ ਕਰਕੇ ਮਨੋਂ ਨਹਾਉਣ ਲੱਗੀ ਬੀਵੀ ਨੇ ਆਖਿਆ ਇਹ ਜਰਾ ਕੰਮ ਮੁਕਾ ਲਵੇ ਤայਸੋਂ ਅਜ ਕਰ ਨਹੀਂ ਜਾਣ ਦੇਣਾ ਪਿੱਛੋਂ ਹੀ ਇਸ ਦੇ ਘਰ ਛਾਪਾ ਪਵੇ ਇਹ ਗੱਲ ਬਿਲਕੁਲ ਜ਼ਾਹਿਰ ਨਾ ਹੋਵੇ ਇਹ ਸਾਨੂੰ ਕੋਈ ਸ਼ੱਕ ਹੈ ਮੈਂ ਦੂਜੇ ਕਮਰੇ ਵਿੱਚ ਗਿਆ ਤੇ ਥਾਣੇਦਾਰ ਨੂੰ ਟੈਲੀਫੋਨ ਕੀਤਾ ਥਾਣੇਦਾਰ ਮੇਰਾ ਵਾਕਿਫ ਸੀ ਬੋਲਿਆ ਕੀ ਗੱਲ ਹੈ ਗਰਗੀ ਸਾਹਿਬ ਮੈਂ ਆਖਿਆ ਇੱਥੇ ਤਸ਼ਰੀਫ ਲੈ ਆਓ ਤੁਹਾਡੀ ਮਦਦ ਦੀ ਲੋੜ ਹੈ ਮਿਹਰबानी ਹੋਵੇਗੀ ਥਾਣੇਦਾਰ ਨੇ ਆਖਿਆ ਅੱਧੇ ਘੰਟੇ ਤੱਕ ਮੈਂ ਪਹੁੰਚ ਰਿਹਾ ਹਾਂ ਮੈਂ ਹਰ ਚੀਜ਼ ਬਰਾਮਦ ਕਰਾ ਕੇ ਇਸ ਕਮੇਨੀ ਔਰਤ ਨੂੰ ਸਭ ਕੁਝ ਸਿਖਾਉਣਾ ਚਾਹੁੰਦਾ ਸਾਂ ਥੋੜੇ ਚਿਰ ਪਿਛੋਂ ਮਲਕਾ ਮਨੋ ਨੂੰ ਪਾਊਡਰ ਮਲਕੇ ਤੇ ਕੱਪੜੇ ਪਹਿਨਾ ਕੇ ਲੈ ਆਈ ਮੇਰੀ بیوی ਨੂੰ ਆਖੜ ਲੱਗੀ ਲੋ ਮੇਮਸਾਬ ਦੇਖੋ ਨੰਗੇ ਪੈਰ ਠਰੇ ਪਏ ਨੇ ਮੇਰੇ ਰਾਜੇ ਪੁੱਤ ਦੇ ਮੇਰੇ ਸੋਹਣੇ ਲਾਲ ਦੇ ਨਾਨੀ ਨੇ ਅਮਰੀਕਾ ਤੋਂ ਸਭ ਕੁਝ ਭੇਜਿਆ ਜੁਰਾਬਾਂ ਨਾ ਭੇਜੀਆਂ ਠੰਡ ਨਾਲ ਨੀਲੇ ਪਏ ਤੇ ਨਿੱਕੇ ਨਿੱਕੇ ਪੈਰ ਇਹ ਆ ਕੇ ਉਸਨੇ ਆਪਣਾ ਥੈਲਾ ਖੋਲਿਆ ਤੇ ਉਸ ਵਿੱਚੋਂ ਉਨ ਦਾ ਲਾਲ ਪਿੰਨਾ ਕੱਢਿਆ ਤੇ ਨਿੱਕੀਆਂ ਨਿੱਕੀਆਂ ਸਲਾਈਆਂ ਤੇ ਨਿੱਕੀਆਂ ਨਿੱਕੀਆਂ ਲਾਲ ਜ਼ੁਰਾਬਾਂ ਜ਼ੁਰਾਬਾਂ ਕੱਢ ਕੇ ਉਸਨੇ ਮਨੂ ਦੇ ਪੈਰਾਂ ਨੂੰ ਚੁੰਮਿਆ ਤੇ ਇਹਨਾਂ ਨੂੰ ਜ਼ੁਰਾਬਾਂ ਪਹਿਨਾ ਕੇ ਫੁੰਮਣਾ ਵਾਲੇ ਧਾਗੇ ਨਾਲ ਗੰਡ ਮਾਰੇ ਬੋਲੀ ਮਨੂ ਰਾਜੇ ਲਈ ਜ਼ੁਰਾਬਾਂ ਬੁਣੀਆਂ ਨੇ ਇਸ ਦੇ ਨਿੱਕੇ ਨਿੱਕੇ ਪੈਰਾਂ ਲਈ ਉਸਨੇ ਮਨੂ ਦੇ ਮੱਥੇ ਨੂੰ ਚੁੰਮਿਆ ਤੇ ਫਿਰ ਪੈਰਾਂ ਨੂੰ ਕੁੱਤਕਤਾਈਆਂ ਕੀਤੀਆਂ ਦੋਵੇਂ ਹੱਸਣ ਲੱਗੇ ਬਾਹਰੋਂ ਕਿਸੇ ਨੇ ਘੰਟੀ ਦਾ ਬਟਨ ਦੱਬਿਆ ਮਲਕਾ ਮਨੂ ਨੂੰ ਚੁੱਕ ਕੇ ਦੂਜੇ ਕਮਰੇ ਵਿੱਚ ਲੈ ਗਏ ਘੰਟੀ ਫਿਰ ਵੱਜੀ ਮੈਂ ਮੂਆ ਖੋਲਿਆ ਥਾਣੇਦਾਰ ਚਮਲੇ ਚਮੜੇ ਨਾਲ ਮੜਿਆ ਕਾਲਾ ਡੰਡਾ ਲਈ ਖੜਾ ਸੀ ਮੈਂ ਉਸ ਨੂੰ ਡਰਾਇੰਗ ਰੂਮ ਵਿੱਚ ਬਿਠਾ ਕੇ ਇੱਕ ਮਿੰਟ ਲਈ ਅੰਦਰ ਆਇਆ ਤਾਂ بیوی ਨੇ ਮੇਰਾ ਹੱਥ ਫੜ ਲਿਆ ਬਿਲਕੁਲ ਨਹੀਂ ਉਹ ਬੋਲੀ ਕਿ ਮੈਂ ਪੁੱਛਿਆ ਉਹ ਬੋਲ ਨਾ ਸਕੀ ਉਸ ਦੇ ਬੁੱਲ ਫਰਕ ਰਹੇ ਸਨ ਤੇ ਅੱਖਾਂ ਵਿੱਚ ਪੁੱਤ ਦੇ ਪਿਆਰ ਦੀ ਡਲਕਣ ਮਲਕਾ ਦਾ ਕਸੂਰ ਉਸ ਨੂੰ ਮਨੋਂ ਦੀਆਂ ਨਿੱਕੀਆਂ ਨਿੱਕੀਆਂ ਪੈੜਾ ਵਾਂਗ ਜਾਪਣ ਲੱਗਾ ਜੇ ਮਲਕਾ ਚਲੀ ਗਈ ਤਾਂ ਉਸ ਦੀਆਂ ਗੁਣੀਆਂ ਲਾਲ ਜੁਰਾਬਾਂ ਨੂੰ ਉਹ ਕਿਵੇਂ ਕਬੂਲ ਕਰੇਗੀ ਇਹਨਾਂ ਨੂੰ ਵਾਪਸ ਵੀ ਕਿਵੇਂ ਕਰੇਗੀ ਮਨੋਂ ਦੇ ਪੈਰਾਂ ਤੋਂ ਇਹਨਾਂ ਜੁਰਾਬਾਂ ਨੂੰ ਕਿਵੇਂ ਲਾਹੇਗੀ ਮੇਰੀ بیوی ਦੀ ਤਕਣੇ ਵਿੱਚ ਕਰਲਾ ਸੀ ਮੈਂ ਦੂਜੇ ਕਮਰੇ ਵਿੱਚ ਜਾ ਕੇ ਥਾਣੇਦਾਰ ਨੂੰ ਚਾਹ ਪਿਲਾ ਕੇ ਵਾਪਸ ਕਰ ਦਿੱਤਾ ਮੈਂ ਤੇ ਮੇਰੀ بیوی ਦੋਵੇਂ ਮੁਜ਼ਰਮਾ ਵਾਂਗ ਮਹਿਸੂਸ ਕਰ ਰਹੇ ਸਾਂ ਧੰਨਵਾਦ ਜੀ ਜੇਕਰ ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ ਧੰਨਵਾਦ ਜੀ